ਸਰ ਜੋ ਦੋ ਦੇਸ਼ੀ ਤੁਸੀਂ ਗ੍ਰਿਫਤਾਰ ਕੀਤੇ ਹੈ ਕੀ ਇਹ ਮਾਮਲਾ ਸਰ ਹੈ ਮਿਤੀ 6 4 25 ਨੂੰ ਐਸਆਈ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਲਵਿੰਦਰ ਕੌਰ ਪਤਨੀ ਲੇਡ ਮੇਜਰ ਸਿੰਘ ਵਾਸੀ ਕਦੋੜਾ ਖੁਰਦ ਫਾਲ ਪਤਨੀ ਵਿਜੇ ਕੁਮਾਰ ਪੁੱਤਰ ਜਗਦੀਪ ਸਿੰਘ ਵਾਸੀ ਨਿਊ ਹਰਦਿਆਲ ਨਗਰ ਜਲੰਧਰ ਸ਼ਹਿਰ ਅਤੇ ਲਖਵੀਰ ਸਿੰਘ ਪੁੱਤਰ ਮੋਹਣ ਸਿੰਘ ਵਾਸੀ ਕਦੋੜਾ ਕਲਾਂ ਕਦੋੜਾ ਖੁਰਦ ਇਨਾਂ ਨੂੰ ਜਿਹੜਾ ਹੈਗਾ 112 ਗ੍ਰਾਮ ਹਿਰੋਇਨ ਦੇ ਨਾਲ ਕਾਬੂ ਕੀਤਾ ਗਿਆ ਹੈਗਾ ਤੇ ਨਾਲ 9300 ਰੁਪਏ ਡਰਗ ਮੰਨੀ ਵੀ ਰਿਕਵਰ ਕੀਤੀ ਹੈਗੀ ਜੀ ਇਹ ਜਿਹੜੀ ਕੁਲਵਿੰਦਰ ਕੌਰ ਹੈਗੀ ਹੈ ਇਹਦੇ ਕੋਲੋਂ 90 ਗ੍ਰਾਮ ਹਿਰੋਇਨ ਮਿਲੀ ਹੈ ਤੇ ਲਖਵੀਰ ਸਿੰਘ ਜਿਹੜਾ ਹੈਗਾ ਇਹਦੇ ਕੋਲੋਂ 22 ਗ੍ਰਾਮ ਹਿਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈ ਕੋਸ਼ਰ ਪੁੱਛ ਕਿ ਜਿਹਦੇ ਬਾਰੇ ਸਾਹਮਣੇ ਆਇਆ ਕਿ ਕਿੱਥੋਂ ਨਸ਼ਾ ਲਿਆਉਂਦੇ ਸੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈਗੀ ਆ ਜੀ ਇਹ ਉੱਥੇ ਲਿੰਕ ਜਿਹੜਾ ਹੈਗਾ ਉਹ ਜਿਹੜਾ ਅਗਲਾ ਸਟੈਬਲਿਸ਼ ਕੀਤਾ ਜਾ ਰਿਹਾ ਹੈਗਾ ਇਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਨਡ ਹਾਸਲ ਕੀਤਾ ਗਿਆ ਹੈ ਪਹਿਲਾਂ ਵੀ ਕੋਈ ਮੁਕੰਦਮਾ ਦਾਇਰ ਜੈਨਾ ਤੀ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆਊਗੀ ਉਹ ਅਪਡੇਟ ਕੀਤਾ ਜਾਊਗਾ ਠੀਕ ਹੈ